तन की सेवा जरूर किया करो, तन की सेवा से तन शुद्ध हो जाएगा आपका।
वो उन्होंने बड़ा प्रमाणिक तौर पर बताया आपको, रामायण के भी उदाहरण दिए, गीता के भी उदाहरण दिए और महाराज श्री के बारे में बहुत सुंदर सुंदर उदाहरण।
है। महाराज जी वापिस अपने कमरे की तरफ जाते हैं, उधर गेट से माता जी का प्रवेश होता है। महाराज जी, जल्दी चलो, जल्दी चलो। क्या हुआ? अरे, वो राजकुमार अपने आप को मारे जा रहा है, मारे जा रहा है, पता नहीं क्या हो गया, एक बार जाकर के देख लीजिए महाराज जी। महाराज जी उसके साथ जाते, ऐसे हाथ पकड़ते हैं, जैसे ही हाथ पकड़ते हैं उसके अंदर से कुछ निकलता है ऐसे, तो उसको सुख का, चैन का सांस आता है। महाराज जी दर्शन करते हैं, पाँव पड़ जाते हैं, तो कहते हैं, आज के बाद ये तेरे को नहीं सताएंगे, मेरी रूहों को जो भी। अभी उस दिन गाबा परिवार में कोई कह रही थी माता कि कोई शरीर दान करता है, हम कहाँ जाएंगे, हमें कौन लेने आएगा? चिंता मत करो, नंगली निवासी भगवान के दरबार में बैठे हो, पूज्य महाराज जी सता नहीं सकता, तड़पा नहीं सकता। आपको जब भी लेने आएंगे तो महाराज जी ही लेने आएंगे, नंगली निवासी भगवान लेने आएंगे, ये दावे के साथ कह सकता हूं मैं।
बोलिए साचे दरबार की जय।
ਧਰਮਰਾਜ ਨੂੰ ਕੋਲ ਬਿਠਾ ਕੇ ਮਹਾਰਾਜ ਜੀ ਫਰਮਾਂਦੇ ਨੇ, ਇਹਨਾਂ ਜੀਵਾਂ ਨੂੰ, ਇਹਨਾਂ ਰੂਹਾਂ। बोल मेरे श्री गुरु महाराज की जय।
बोलिए जयकारा, बोल मेरे श्री गुरु।
ਆਪਣਾ ਨਾਮ?
ਜੈਕਾਰਾ, ਬੋਲ ਮੇਰੇ ਸ਼੍ਰੀ ਗੁਰੂ ਮਹਾਰਾਜ ਕੀ ਜੈ। ਅੱਜ 16 ਜਨਵਰੀ, ਪੂਜਯ ਮਹਾਰਾਜ ਜੀ ਸ਼੍ਰੀ ਸ਼੍ਰੀ 1008 ਸ਼੍ਰੀ ਵਿਚਾਰ ਪ੍ਰੇਮਾਨੰਦ ਜੀ ਮਹਾਰਾਜ, ਉਹਨਾਂ ਦੇ ਤਪ ਦਿਵਸ ਦਾ ਇਹ ਪ੍ਰੋਗਰਾਮ ਅੱਜ ਬਹੁਤ ਵਿਸ਼ਾਲ ਰੂਪ 'ਚ ਮਨਾਇਆ ਗਿਆ। ਕੱਲ੍ਹ 15 ਤਰੀਕ ਨੂੰ ਸ਼ੋਭਾ ਯਾਤਰਾ ਸਾਰੇ ਬਾਜ਼ਾਰ ਚੋਂ ਦੀ ਨਿਕਲੀ ਔਰ ਪੰਚਾਇਤੀ ਧਰਮਸ਼ਾਲਾ ਦੇ ਵਿੱਚ ਦਰਬਾਰ ਲੱਗਾ ਬਹੁਤ ਵੱਡਾ, ਔਰ ਕੱਲ੍ਹ ਵੀ ਲਗਭਗ ਮੇਰੇ ਖਿਆਲ 2-2.5 ਹਜ਼ਾਰ ਲੋਕ ਚੱਲੇ ਔਰ ਅੱਜ ਬਹੁਤ ਵੱਡਾ ਵਿਸ਼ਾਲ ਸੰਤ ਸਮਾਗਮ ਹੋਇਆ, ਜਿਹਦੇ ਵਿੱਚ ਬਾਹਰੋਂ ਵੀ ਦਿੱਲੀ ਤੋਂ ਮਹਾਂਪੁਰਸ਼ ਆਏ, ਨੰਗਲੀ ਸਾਹਿਬ ਤੋਂ ਮਹਾਂਪੁਰਸ਼ ਆਏ, ਇੱਧਰੋਂ ਸਰਹੰਦ ਵੱਲੋਂ ਮਹਾਂਪੁਰਸ਼ ਆਏ ਔਰ ਫਤਿਹਾਬਾਦ ਤੋਂ ਸਾਰਾ ਵਿਚਾਰ ਦਰਬਾਰ ਅੱਜ ਪਹੁੰਚਿਆ। ਔਰ ਅੱਜ ਦਾ ਇਹ ਤਪੱਸਿਆ ਦਿਵਸ, ਸੰਤ ਸ਼੍ਰੀ ਵਿਚਾਰ ਪ੍ਰੇਮਾਨੰਦ ਜੀ ਮਹਾਰਾਜ ਹਜ਼ੂਰ ਗੁਰਦੇਵ ਅੱਜ ਦੇ ਦਿਨ ਗੁਫਾ ਚੋਂ ਬਾਹਰ ਆਏ ਸੀ ਤੇ ਉਹਨਾਂ ਦੇ ਤਪ ਦਿਵਸ ਦੇ ਉਪਲਕਸ਼ ਵਿੱਚ ਇਹ 15ਵਾਂ ਤਪ ਦਿਵਸ ਇੱਥੇ ਮਨਾਇਆ ਗਿਆ। ਅੱਜ ਦੇ ਦਿਨ ਉਹਨਾਂ ਦਾ ਅਵਤਾਰ ਦਿਵਸ ਵੀ ਹੁੰਦਾ ਹੈ, ਉਹਨਾਂ ਦਾ ਜਨਮ ਦਿਨ ਵੀ ਮਨਾਇਆ ਜਾਂਦਾ ਹੈ। ਔਰ ਸਾਰੀਆਂ ਸਮੂਹ ਸੰਗਤਾਂ ਔਰ ਸਾਰਾ ਵਿਚਾਰ ਸੇਵਾ ਦਲ ਮਲੋਟ, ਵਿਚਾਰ ਸੇਵਾ ਦਲ ਫਤਿਹਾਬਾਦ, ਵਿਚਾਰ ਸੇਵਾ ਦਲ ਦੀਵਾਨ ਖੇੜਾ, ਇਹ ਸਾਰੇ ਇੱਥੇ ਸੇਵਾ ਦੇ ਵਿੱਚ ਭਾਗੀ ਨੇ। ਹੋਰ ਵੀ ਮਲੋਟ ਦੀਆਂ ਬਹੁਤ ਸਾਰੀਆਂ ਸੰਸਥਾਵਾਂ, ਕੋਈ ਜੋੜਾ ਘਰ ਦੀ ਸੇਵਾ ਕਰ ਰਿਹਾ ਹੈ, ਕੋਈ ਜਲ ਦੀ ਸੇਵਾ ਕਰ ਰਿਹਾ ਹੈ, ਕੋਈ ਲੰਗਰ 'ਚ ਸੇਵਾ ਕਰ ਰਿਹਾ ਹੈ। ਔਰ ਬੜਾ ਹੀ ਆਨੰਦ ਨਾਲ ਹਜ਼ਾਰਾਂ ਹਜ਼ਾਰਾਂ ਲੋਕ ਅੱਜ ਇੱਥੇ ਪਹੁੰਚੇ ਮਲੋਟ ਵਿਖੇ, ਇਸ ਧਰਮਸ਼ਾਲਾ 'ਚ, ਪੰਚਾਇਤੀ ਧਰਮਸ਼ਾਲਾ 'ਚ, ਔਰ ਬੜਾ ਹੀ ਆਨੰਦ ਮਾਣਿਆ ਸਾਰਿਆਂ ਨੇ। ਬੜੇ ਸੁੰਦਰ ਪ੍ਰਵਚਨ, ਬੜੇ ਸੋਹਣੇ ਸੋਹਣੇ ਭਜਨ ਅੱਜ ਸੰਤ ਮਹਾਂਪੁਰਸ਼ਾਂ ਨੇ ਸੁਣਾਏ। ਬਾਹਰੋਂ ਆਈਆਂ ਸੰਗਤਾਂ ਨੇ ਆਪਦੇ ਮਨ ਦੇ ਭਾਵ ਗੁਰੂ ਚਰਨਾਂ ਦੇ ਵਿੱਚ ਰੱਖੇ ਔਰ ਬੜਾ ਹੀ ਆਨੰਦਿਤ, ਬਹੁਤ ਹੀ ਸੋਹਣਾ ਪ੍ਰੋਗਰਾਮ ਅੱਜ ਦਾ ਰਿਹਾ। ਇਸ ਪ੍ਰੋਗਰਾਮ ਦੇ ਵਿੱਚ ਸਾਡੇ ਇਸ ਟਾਈਮ ਜਿਹੜੇ ਮੌਜੂਦਾ ਸਾਡੇ ਮਹਾਰਾਜ ਜੀ ਸੰਤ ਸ਼੍ਰੀ ਵਿਚਾਰ ਸੇਵਾਨੰਦ ਜੀ ਮਹਾਰਾਜ, ਸਵਾਮੀ ਧਿਆਨ ਪ੍ਰੇਮਾਨੰਦ ਜੀ ਮਹਾਰਾਜ, ਭਗਤੀ ਪ੍ਰੇਮਾਨੰਦ ਜੀ, ਵਿਨੀਤ ਪ੍ਰੇਮਾਨੰਦ ਜੀ, ਵਿਚਾਰ ਸ਼ਾਂਤਾਨੰਦ ਜੀ, ਵਿਚਾਰ ਬੋਧਾਨੰਦ ਜੀ, ਹਰੀ ਅਨਮੋਲਾਨੰਦ ਜੀ ਔਰ ਹੋਰ ਵੀ ਬਹੁਤ ਸਾਰੇ ਮਹਾਂਪੁਰਸ਼ ਅੱਜ ਮੰਚ ਤੇ ਸੀ ਔਰ ਸਭ ਨੇ ਬਹੁਤ ਹੀ ਵਧੀਆ ਇਹ ਸਾਰਾ ਪ੍ਰੋਗਰਾਮ, ਅੱਜ ਦਾ ਸਮਾਗਮ ਜਿਹੜਾ ਸੰਤ ਸਮਾਗਮ ਹੋਇਆ। ਮੈਂ ਵਿਗਿਆਨ ਪ੍ਰੇਮਾਨੰਦ ਫਤਿਹਾਬਾਦ ਤੋਂ ਹੀ, ਸਾਡੇ ਮਹਾਰਾਜ ਜੀ ਸੀ ਉਹ, ਔਰ ਮੰਚ ਸੰਚਾਲਨ ਕੀਤਾ, ਬਹੁਤ ਵਧੀਆ ਲੱਗਾ, ਬੜਾ ਆਨੰਦ ਆਇਆ। ਬੋਲੋ ਜੈਕਾਰਾ, ਬੋਲ ਮੇਰੇ ਸ਼੍ਰੀ ਗੁਰੂ ਮਹਾਰਾਜ ਕੀ ਜੈ।